ਰਿਜ਼ਾਈਨ ਦੇ ਦੇਣਾ ਚਾਹੀਦਾ ਹੈ ਜੇ ਸੀਐਮ ਨੂੰ, ਜਿਹਨੂੰ ਮਾਸੂਮ ਬੱਚਿਆਂ ਤੇ ਵੀ ਤਰਸ ਨਹੀਂ ਆ ਰਿਹਾ। ਉਹ ਪੱਥਰ ਬਣੀਆਂ ਮਾਵਾਂ ਜਿਹੜੀਆਂ ਵਿਚਾਰੀਆਂ ਦਰ ਦਰ ਠੋਕਰਾਂ, ਉਹ ਸਾਰਾ ਦਿਨ ਧਰਨੇ ਤੇ ਬੈਠੀਆਂ ਨੇ। ਜਿਹੜੇ ਕਹਿੰਦੇ ਸੀ ਧਰਨੇ ਨਹੀਂ ਲੱਗਣੇ, ਉਹ ਛੱਡੋ ਨੌਕਰੀਆਂ, ਛੱਡੋ ਨਸ਼ੇ, ਛੱਡੋ ਪੈਨਸ਼ਨਾਂ, ਛੱਡੋ ਸਾਰਾ ਕੁਝ। ਤੁਸੀਂ ਇੱਥੇ ਤਾਂ ਇਨਸਾਫ ਦੇ ਦਿਓ। ਮਰੀਆਂ ਜ਼ਮੀਰਾਂ ਵਾਲਿਓ, ਇੱਥੇ ਤਾਂ ਇਨਸਾਫ ਦੇ ਦਿਓ। ਦਬਕੇ ਮਾਰਦੇ ਨੇ, ਪਰਚੇ ਦੇ ਦਿਓ। ਕਿਤੇ ਕਿਤੇ ਪਰਚਾ ਦੇ ਲਓ। ਲੈ ਬੈਠੀਆਂ ਸੀ, ਰਾਤ ਨੂੰ ਵੀ ਬੈਠੀਆਂ, ਸਾਰਾ ਦਿਨ ਬੈਠੀਆਂ, ਦਿਓ ਪਰਚਾ ਮੇਰੇ ਤੇ, ਦਿਓ ਸਭ ਤੋਂ ਪਹਿਲਾਂ ਪਰਚਾ। ਕੀ ਗੱਲ, ਅਸੀਂ ਇਨਸਾਫ ਨਹੀਂ ਮੰਗ ਸਕਦੀਆਂ? ਪਰਚਾ ਕਾਹਦਾ ਦੇਣਾ? ਅਸੀਂ ਗੁਨਾਹ ਕੀਤਾ, ਨਸ਼ਾ ਵੇਚਦੇ ਹਾਂ? ਇਹ ਜਿਹੇ ਵੇਲੇ ਸਵੇਰੇ ਉਹਨੂੰ ਤਿਆਰ ਕਰਦੀਆਂ ਸੀ, ਜਦੋਂ ਜਾ ਕੇ ਸੌਂਦੇ ਨੇ ਤਾਂ ਬੈੱਡ ਤੇ ਹੱਥ ਮਾਰਦੀਆਂ ਨੇ ਉਹ ਮਾਵਾਂ, ਉਹ ਬੱਚਿਆਂ ਨੂੰ ਲੱਭਦੀਆਂ ਨੇ ਰਾਤ ਨੂੰ। ਇਹਨਾਂ ਨੂੰ ਸ਼ਰਮ ਨਹੀਂ ਆ ਰਹੀ? ਸਾਰੇ ਇਕੱਠੇ ਹੋ ਕੇ ਆ ਮਾਈਨਿੰਗ ਵੀ ਬੰਦ ਕਰੋ। ਕਿਵੇਂ ਟਰੱਕ ਚੱਲਦੇ ਨੇ, ਮੈਂ ਆਉਂਦੀ ਸੀ ਆ ਪਿੰਡਾਂ ਚੋਂ, ਸਰਪੰਚ ਸਾਹਿਬ ਟਰੱਕ ਤੇ ਲਿਖਿਆ ਹੋਇਆ ਤੇ ਵਿੱਚ ਮਾਰਨ ਵਾਲਾ ਕਰਦੇ ਨੇ। ਆਪਦੀ ਜਾਨ ਆਪ ਬਚਾਉਣੀ ਪੈਂਦੀ ਹੈ, ਦੇਖਦੇ ਹੀ ਨਹੀਂ ਕਿ ਸੜਕ ਤੇ ਕੋਈ ਹੋਰ ਵੀ ਤੁਰ ਰਿਹਾ। ਅਫਸੋਸ ਦੀ ਗੱਲ ਹੈ ਕਿ ਸਾਨੂੰ ਇਸ ਗੂੰਗੀ ਬਹਿਰੀ ਸਰਕਾਰ ਨੂੰ ਜਗਾਉਣ ਦੇ ਲਈ ਅਣਮਿੱਥੇ ਸਮੇਂ ਦੇ ਲਈ ਧਰਨਾ ਦੇਣਾ ਪੈ ਰਿਹਾ। ਮੇਰੀ ਭੈਣ ਹੁਣੇ ਬੋਲ ਕੇ ਗਈ ਹੈ, ਉਹਨੇ ਆਪਣਾ ਦਰਦ ਦੱਸਿਆ। ਮੈਂ ਤਾਂ ਸਭ ਤੋਂ ਪਹਿਲਾਂ ਸਾਹਮਣੇ ਬੈਠੇ ਸਾਰਿਆਂ ਦਾ ਸਿਰ ਝੁਕਾ ਕੇ ਧੰਨਵਾਦ ਕਰਦੀ ਹਾਂ ਕਿ ਕਿਸ ਤਰ੍ਹਾਂ ਤੁਸੀਂ ਜਜ਼ਬੇ ਦੇ ਨਾਲ ਇਹ ਵਿਚਾਰੇ ਮਾਂ-ਬਾਪ ਜਿਨ੍ਹਾਂ ਦੇ ਘਰ ਪੱਟੇ ਗਏ, ਜਿਨ੍ਹਾਂ ਦੇ ਘਰਾਂ ਦੇ ਦੀਵੇ ਬੁਝ ਗਏ ਤੇ ਬੱਚਿਆਂ ਦੀ ਆਸ ਵੀ ਨਹੀਂ ਅੱਗੋਂ ਕਈਆਂ ਨੂੰ, ਉਹ ਘਰਾਂ ਦੇ ਨਾਲ ਤੁਸੀਂ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਹੋ। ਧੰਨਵਾਦ ਬਣਦਾ ਹੈ ਕਿਸਾਨ ਯੂਨੀਅਨ ਦਾ, ਧੰਨਵਾਦ ਕਰਦੀ ਹਾਂ ਮੈਂ ਸਾਰੀ ਪ੍ਰੈਸ ਦਾ, ਕਿਉਂਕਿ ਜੋ ਇਸ ਕੀਤਾ ਹੈ ਨਾ, ਉਹ ਸਾਰੇ ਵਰਲਡ ਦੇ ਵਿੱਚ, ਪੂਰੇ ਸੰਸਾਰ ਦੇ ਵਿੱਚ ਟੈਲੀਫੋਨ ਆਉਂਦੇ ਨੇ ਸਾਨੂੰ, ਕੀ ਹੋ ਗਿਆ ਤੁਹਾਡੇ ਸਮਾਣੇ 'ਚ ਇੰਨੀ ਗੁੰਡਾਗਰਦੀ? ਇਹ ਗੁੰਡਾਗਰਦੀ ਨਾਲੋਂ ਘੱਟ ਹੈ ਕਿ ਇਨਸਾਫ ਲਈ ਸਾਡੀਆਂ ਮਾਵਾਂ, ਭੈਣਾਂ, ਬਜ਼ੁਰਗ ਕਿਸ ਤਰ੍ਹਾਂ ਸੜਕਾਂ ਤੇ ਬੈਠੇ ਨੇ। ਪੰਜਾਬ ਦਾ ਮੈਂ ਸਮਝਦੀ ਹਾਂ ਸਭ ਤੋਂ ਵੱਡਾ ਕੈਂਡਲ ਮਾਰਚ ਸੀ, ਜਦੋਂ ਸਮਾਣੇ ਦੇ ਹਰੇਕ ਘਰ ਚੋਂ ਚਾਹੇ ਇੱਕ ਚਾਹੇ ਦੋ ਜਿੰਨੀਆਂ ਬੀਬੀਆਂ ਸੀ, ਚਲੋ ਜੈਂਟਸ ਨਿਕਲੇ ਸੀ ਬਾਹਰ, ਪਰ ਮੈਂ ਨਹੀਂ ਕਦੀ ਦੇਖਿਆ ਕਿ ਇੰਨੀਆਂ ਔਰਤਾਂ ਸੜਕ ਤੇ ਉਹ ਬੱਚਿਆਂ ਲਈ ਇਨਸਾਫ ਮੰਗ ਰਹੀਆਂ ਸੀ। ਅਫਸੋਸ ਤਾਂ ਮੈਨੂੰ ਇਸ ਗੱਲ ਦਾ ਹੈ ਵੀ ਜਿਹੜੇ ਪੇਰੈਂਟਸ ਦੇ ਬੱਚੇ ਗਏ ਨੇ, ਜਦੋਂ ਆਪਣੇ ਘਰ 'ਚ ਕੋਈ ਅਜਿਹੀ ਘਟਨਾ ਵਾਪਰਦੀ ਹੈ, ਕੋਈ ਮੌਤ ਹੁੰਦੀ ਹੈ, ਕੋਈ ਬਜ਼ੁਰਗ ਜਾਂਦੇ ਨੇ ਨਾ, ਮਹੀਨਾ ਸਵਾ ਮਹੀਨਾ ਪੱਥਰ ਹੋ ਜਾਂਦੇ ਆ। ਜੇ ਕੋਈ ਘਰ ਦਾ ਬਜ਼ੁਰਗ ਗਿਆ, ਆਪਾਂ ਕਹਿੰਦੇ ਭੁਲੇਖੇ ਪੈਂਦੇ ਨੇ, ਐ ਲੱਗਦਾ ਜਿਵੇਂ ਪਿਤਾ ਜੀ ਨੇ ਜਾਂ ਮਾਤਾ ਨੇ ਆਵਾਜ਼ ਮਾਰੀ ਹੈ। ਤੁਸੀਂ ਦੇਖੋ ਕਿ ਇਹ ਨੰਨੇ ਮੁੰਨੇ ਬੱਚੇ ਜਿਹੜੇ ਘਰਾਂ ਦੇ ਚਿਰਾਗ ਸੀ ਉਹ ਬੁਝ ਗਏ ਤੇ ਉਹਨਾਂ ਦੀਆਂ ਮਾਵਾਂ ਸੜਕਾਂ ਤੇ ਬੈਠੀਆਂ ਨੇ। ਜਦੋਂ ਅਜਿਹਾ ਦੁੱਖ ਆਉਂਦਾ ਤਾਂ ਕੋਈ ਭਾਈ, ਭੈਣ, ਰਿਸ਼ਤੇਦਾਰ, ਸਾਕ ਸੰਬੰਧੀ ਆਉਂਦੇ ਨੇ, ਉਹਦਾ ਦੁੱਖ ਵੰਡਾਉਂਦੇ ਨੇ, ਪਰਿਵਾਰਾਂ ਦਾ, ਮਾਂ ਦਾ, ਬਾਪ ਦਾ ਦੁੱਖ ਵੰਡਾਉਂਦੇ ਨੇ ਤੇ ਉਹਨਾਂ ਨੂੰ ਥੋੜਾ ਹੌਸਲਾ ਮਿਲਦਾ। ਇਹ ਵਿਚਾਰਿਆਂ ਨੂੰ ਤਾਂ ਕੋਈ ਹੌਸਲਾ ਦੇਣ ਲਈ ਕੋਈ ਰਿਸ਼ਤੇਦਾਰ ਵੀ ਨਹੀਂ ਘਰੇ ਆ ਸਕਦੇ। ਆ ਮਾਵਾਂ ਰੋਂਦੀਆਂ ਦੇਖੀਆਂ ਨਹੀਂ ਜਾਂਦੀਆਂ, ਜਿਨ੍ਹਾਂ ਦੇ ਦੋ ਦੋ ਬੱਚੇ ਚੱਲ ਗਏ, ਇੱਕ ਬੱਚਾ ਸੀ, ਇੱਕ ਚਲੇ ਗਿਆ, ਉਹਨਾਂ ਦਾ ਦਰਦ ਕਿਵੇਂ ਕੀ, ਕਿਉਂ ਨਹੀਂ ਇਹ ਸ਼ਰਮ ਆ ਰਹੀ ਇਸ ਸਰਕਾਰ ਨੂੰ? ਕਿਉਂ ਨਹੀਂ ਇਹ ਪ੍ਰਸ਼ਾਸਨ ਨੂੰ ਸ਼ਰਮ ਆ ਰਹੀ? ਚੀਮਾ ਸਾਹਿਬ ਦੇ ਲਈ ਕਿਹਾ ਜਾ ਰਿਹਾ ਸੀ, ਪਿੱਛੇ ਖੜੇ ਸੀ, ਪਤਾ ਨਹੀਂ ਉਹਨਾਂ ਨੂੰ ਲੈ ਗਏ ਸੀਐਮ ਦੇ ਕੋਲੇ। ਬਿਲਕੁਲ ਮੇਨਕਾ ਭੈਣ ਨੇ ਸਹੀ ਕਿਹਾ ਕਿ ਸੀਐਮ ਨੂੰ ਜੇ ਉਹਦੀ ਕਿਸਮਤ ਚੰਗੀ ਹੁੰਦੀ, ਮੈਂ ਸਮਝਦੀ ਹਾਂ ਨਾ ਕਿ ਅੱਜ ਮੌਕਾ ਸੀ। ਜਿੰਨੀ ਬਦਨਾਮੀ ਉਹਨਾਂ ਦੀ, ਜਿੰਨੀ ਉਹਨਾਂ ਦੀ ਨਲਾਇਕੀ ਦੀ ਬਦਨਾਮੀ ਹੋ ਗਈ ਨਾ, ਇਹ ਕੋਈ ਥੋੜੀ ਨਹੀਂ ਹੈਗੀ। ਹੋਰ ਬੰਦਾ ਹੋਵੇ ਨਾ ਕੋਈ, ਰਿਜ਼ਾਈਨ ਕਰ ਦੇ, ਰਿਜ਼ਾਈਨ ਦੇ ਦੇਣਾ ਚਾਹੀਦਾ ਹੈ ਜੇ ਸੀਐਮ ਨੂੰ, ਜਿਹਨੂੰ ਮਾਸੂਮ ਬੱਚਿਆਂ ਤੇ ਵੀ ਤਰਸ ਨਹੀਂ ਆ ਰਿਹਾ। ਉਹ ਪੱਥਰ ਬਣੀਆਂ ਮਾਵਾਂ ਜਿਹੜੀਆਂ ਵਿਚਾਰੀਆਂ ਦਰ ਦਰ ਠੋਕਰਾਂ, ਉਹ ਸਾਰਾ ਦਿਨ ਧਰਨੇ ਤੇ ਬੈਠੀਆਂ ਨੇ। ਜਦੋਂ ਛੁੱਟੀ ਦਾ ਟਾਈਮ ਹੁੰਦਾ ਉਦੋਂ ਵੀ ਉਹ ਰੋਂਦੀਆਂ ਨੇ। ਦੁਪਹਿਰੇ ਬੈਠੇ ਹੋ ਨਾ ਉਹਨਾਂ ਕੋਲੇ, ਉਹ ਘੜੀ ਤੇ ਟਾਈਮ ਦੇਖ ਕੇ ਕਹਿੰਦੀਆਂ ਨੇ ਵੀ ਇਹੋ ਜਿਹੇ ਵੇਲੇ ਸਾਡਾ ਬੱਚਾ ਘਰੇ ਆਉਂਦਾ ਸੀ, ਇਹੋ ਜਿਹੇ ਵੇਲੇ ਸਵੇਰੇ ਉਹਨੂੰ ਤਿਆਰ ਕਰਦੀਆਂ ਸੀ। ਜਦੋਂ ਜਾ ਕੇ ਸੌਂਦੇ ਨੇ ਤਾਂ ਬੈੱਡ ਤੇ ਹੱਥ ਮਾਰਦੀਆਂ ਨੇ ਉਹ ਮਾਵਾਂ, ਉਹ ਬੱਚਿਆਂ ਨੂੰ ਲੱਭਦੀਆਂ ਨੇ ਰਾਤ ਨੂੰ। ਇਹਨਾਂ ਨੂੰ ਸ਼ਰਮ ਨਹੀਂ ਆ ਰਹੀ? ਬੋਲਣ ਨੂੰ ਜੀ ਤਾਂ ਨਹੀਂ ਕਰਦਾ। ਰੋਜ਼ ਧਰਨੇ ਲਾਉਣੇ ਆ, ਰੋਜ਼ ਇਸ ਨਲਾਇਕ ਸਰਕਾਰ ਦਾ ਇਤਿਹਾਸ 'ਚ ਲਿਖ ਕੇ ਜਾਵਾਂਗੇ, ਇਤਿਹਾਸ 'ਚ ਲਿਖਾਂਗੇ ਕਿ ਜਿਹੜੇ ਕਹਿੰਦੇ ਸੀ ਧਰਨੇ ਨਹੀਂ ਲੱਗਣੇ, ਉਹ ਛੱਡੋ ਨੌਕਰੀਆਂ, ਛੱਡੋ ਨਸ਼ੇ, ਛੱਡੋ ਪੈਨਸ਼ਨਾਂ, ਛੱਡੋ ਸਾਰਾ ਕੁਝ, ਤੁਸੀਂ ਇੱਥੇ ਤਾਂ ਇਨਸਾਫ ਦੇ ਦਿਓ। ਮਰੀਆਂ ਜ਼ਮੀਰਾਂ ਵਾਲਿਓ, ਇੱਥੇ ਤਾਂ ਇਨਸਾਫ ਦੇ ਦਿਓ। ਉਹ ਬੱਚੇ ਨਹੀਂ ਵਾਪਸ ਆਉਂਦੇ ਮਾਵਾਂ ਦੇ, ਉਹਨਾਂ ਨੂੰ ਇੱਕ ਹੌਸਲਾ ਮਿਲ ਜੂਗਾ ਕਿ ਅਸੀਂ ਆਪਦੇ ਬੱਚਿਆਂ ਲਈ ਇੱਕ ਇਨਸਾਫ ਮੰਗਿਆ ਸੀ, ਉਹ ਤਾਂ ਦੇਤਾ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਆ ਗਈ। ਜਿੰਨਾ ਇਹਨਾਂ ਲਈ ਬੋਲ ਲਈਏ ਉਨਾ ਹੀ ਥੋੜਾ। ਸਾਰਾ ਦਿਨ ਬੋਲੀ ਜਾਓ, ਸਾਰਾ ਦਿਨ ਬਾਈ ਧਰਨਾ ਚੱਲਣਾ ਇਹ। ਮੈਂ ਤਾਂ ਪ੍ਰੈਸ ਦਾ ਜ਼ਰੂਰ ਧੰਨਵਾਦ ਕਰੂੰਗੀ ਕਿ ਇਹਨਾਂ ਨੇ ਜਿੰਨਾ ਪਰਿਵਾਰਾਂ ਦਾ ਸਾਥ ਦਿੱਤਾ। ਦੇਖੋ, ਮੀਡੀਆ ਸਾਰਿਆਂ ਦਾ ਸਾਂਝਾ ਹੁੰਦਾ ਹੈ, ਪਰ ਇੱਕ ਤਰਫਾ ਹੋ ਕੇ ਪਰਿਵਾਰ ਦੇ ਨਾਲ ਖੜੇ ਨੇ। ਕਿਉਂ? ਕਿਉਂਕਿ ਇਦੋਂ ਵੱਡਾ ਦੁੱਖ ਕਿਸੇ ਦਾ ਨਹੀਂ। ਇਹਨਾਂ ਦੇ ਵੀ ਬੱਚੇ ਨੇ, ਇਹ ਵੀ ਸਾਰੇ ਬੱਚੇ ਵਾਲੇ ਨੇ, ਆਪਾਂ ਸਾਰੇ ਬੱਚੇ ਵਾਲੇ ਆ। ਜਿਹੜਾ ਬੰਦਾ ਬੱਚੇ ਦਾ ਹੀ ਦਰਦ ਨਹੀਂ ਸਮਝਦਾ, ਆਪਾਂ ਸਾਰੇ ਬੈਠੇ ਆ, ਮੈਂ ਵੀ ਬੈਠੀ ਆ, ਆਪਦੇ ਬੱਚਿਆਂ ਲਈ ਬੈਠੀ ਆ ਸਾਰਾ ਦਿਨ ਬੱਚਿਆਂ ਲਈ। ਆਪਾਂ ਲੋਕ ਜਿਹੜੇ ਬੱਚਿਆਂ ਲਈ ਇੱਕ ਦਿਨ ਦੀ ਕਮਾਈ ਕਰਕੇ ਰਾਤ ਨੂੰ ਉਹਨਾਂ ਨੂੰ ਰੋਟੀ ਖਵਾਉਣੀ ਆ ਨਾ, ਮੈਂ ਧੰਨਵਾਦ ਕਰਦੀ ਹਾਂ ਉਹਨਾਂ ਦਾ। ਰੇਹੜੀ ਵਾਲੇ ਨੇ ਰੇਹੜੀ ਨਹੀਂ ਲਾਈ, ਕੋਈ ਦੁਕਾਨ ਨਹੀਂ ਖੁੱਲੀ, ਸਾਰਾ ਸਮਾਣਾ ਰਾਤ ਤੱਕ ਬੰਦ। ਸ਼ਰਮ ਕਰੋ। ਅੱਜ ਵੀ ਚਾਹੇ ਟੈਂਟ ਨਾ ਅੱਜ ਵੀ ਲੱਗਣ ਦਿੰਦੇ, ਭਾਖੜਾ ਤੇ ਧੰਨਵਾਦ ਕਰਦੀ ਹਾਂ ਕਿ ਸਾਰੇ ਬੰਦੇ ਬਿਨਾਂ ਟੈਂਟ ਤੋਂ, ਬਿਨਾਂ ਪੱਖੇ ਤੋਂ ਜਿੱਦਣ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਨ ਸੀ, 30 ਤਰੀਕ, ਕਿਸਾਨ ਯੂਨੀਅਨ ਨੇ ਵੀ ਬਹੁਤ ਸਾਥ ਦਿੱਤਾ ਉਸ ਦਿਨ। ਕਹਿੰਦੇ ਜੀ ਗੱਦੇ ਨਹੀਂ ਵਿਛਾਉਣੇ, ਟੈਂਟ ਵਾਲੇ ਨੂੰ ਰੋਕਤਾ, ਦਬਕੇ ਮਾਰਦੇ ਨੇ, ਪਰਚੇ ਦੇ, ਕਿਤੇ ਕਿਤੇ ਪਰਚਾ ਦੇ ਲਓਗੇ? ਲੈ ਬੈਠੀਆਂ ਸੀ, ਰਾਤ ਨੂੰ ਵੀ ਬੈਠੀਆਂ, ਸਾਰਾ ਦਿਨ ਬੈਠੀਆਂ, ਦਿਓ ਪਰਚਾ, ਮੇਰੇ ਤੇ ਦਿਓ ਸਭ ਤੋਂ ਪਹਿਲਾਂ ਪਰਚਾ। ਕੀ ਗੱਲ, ਅਸੀਂ ਇਨਸਾਫ ਨਹੀਂ ਮੰਗ ਸਕਦੀਆਂ? ਪਰਚਾ ਕਾਹਦਾ ਦੇਣਾ? ਅਸੀਂ ਗੁਨਾਹ ਕੀਤਾ? ਨਸ਼ਾ ਵੇਚਦੇ ਆ? ਕੋਈ ਮਾਰਿਆ ਸੀ ਕਿਸੇ ਨੂੰ? ਤੁਹਾਡਾ ਪ੍ਰਸ਼ਾਸਨ ਕਾਹਦੇ ਲਈ ਹੈ? ਲੋਕਾਂ ਦੀ ਸਿਕਿਉਰਿਟੀ ਲਈ ਹੈ। ਪੁਲਿਸ ਕਾਹਦੇ ਲਈ ਹੁੰਦੀ ਹੈ? ਤੁਸੀਂ ਤਾਂ ਦਬਕੇ ਮਾਰਦੇ ਹੋ, ਟੈਂਟ ਨਾ ਲਾਓ। ਹੱਦ ਹੋ ਗਈ ਤੁਹਾਡੇ ਵਾਲੀ। ਮੈਂ ਤਾਂ ਸਾਥੀਓ ਤੁਹਾਨੂੰ ਹੱਥ ਜੋੜ ਕੇ ਹੀ ਬੇਨਤੀ ਕਰਦੀ ਹਾਂ, ਅਪੀਲ ਕਰਦੀ ਹਾਂ ਕਿ ਜਿਹੜੀਆਂ ਮੰਗਾਂ ਸਟੇਜ ਤੋਂ ਬਾਰ-ਬਾਰ ਬੋਲੀਆਂ ਜਾ ਰਹੀਆਂ ਨੇ, ਬੱਚਿਆਂ ਨੂੰ ਆਹੀ ਸ਼ਰਧਾਂਜਲੀ ਹੋਊਗੀ। ਇਹ ਨਲਾਇਕ ਸਰਕਾਰ ਹਜੇ ਵੀ ਆ ਸੜਕ ਦਾ ਫੋਰ ਲੇਨ ਕਰੇ, ਇਹਨੂੰ ਐਕਸੀਡੈਂਟ ਫ੍ਰੀ ਬਣਾਏ। ਤੇ ਜਿਹੜਾ ਬਾਰ-ਬਾਰ ਬਾਰ-ਬਾਰ ਸਾਡੇ ਮੀਡੀਆ ਵਾਲੇ ਵੀ ਸਵਾਲ ਚੱਕਦੇ ਸੀ ਵੀ ਆ ਜਿਹੜੇ ਟਿੱਪਰ ਨੇ, ਓਵਰਲੋਡਡ ਟਿੱਪਰਸ ਨੇ, ਓਵਰ ਸਪੀਡ ਨਾਲ ਇਹ ਟਿੱਪਰ ਚੱਲਦੇ ਨੇ, ਇਹਨਾਂ ਦਾ ਕੋਈ ਹੱਲ ਕਰੋ, ਇਹ ਖੂਨੀ ਟਿੱਪਰਾਂ ਦਾ ਹੱਲ ਕਰੋ। ਕਿਸ ਤਰ੍ਹਾਂ ਪੂਰੇ ਪੰਜਾਬ ਦੇ ਵਿੱਚ ਮਾਈਨਿੰਗ ਹੋ ਰਹੀ ਹੈ, ਸਾਰੇ ਇਕੱਠੇ ਹੋ ਕੇ ਆ ਮਾਈਨਿੰਗ ਵੀ ਬੰਦ ਕਰਾਓ। ਕਿਵੇਂ ਟਰੱਕ ਚੱਲਦੇ ਨੇ, ਮੈਂ ਆਉਂਦੀ ਸੀ ਆ ਪਿੰਡਾਂ ਚੋਂ, ਬਠੋਈ ਕੰਨੀਓਂ ਆ ਰਹੀ ਸੀ, ਸਰਪੰਚ ਸਾਹਿਬ ਟਰੱਕ ਤੇ ਲਿਖਿਆ ਹੋਇਆ ਤੇ ਵਿੱਚ ਮਾਰਨ ਵਾਲਾ ਕਰਦੇ ਨੇ, ਆਪਦੀ ਜਾਨ ਆਪ ਬਚਾਉਣੀ ਪੈਂਦੀ ਹੈ, ਦੇਖਦੇ ਹੀ ਨਹੀਂ ਕਿ ਸੜਕ ਤੇ ਕੋਈ ਹੋਰ ਵੀ ਤੁਰ ਰਿਹਾ। ਸ਼ਰਮ ਹੋਣੀ ਚਾਹੀਦੀ ਹੈ ਇਹਨਾਂ ਨੂੰ। ਸੋ ਮੈਂ ਜ਼ਿਆਦਾ ਸਮਾਂ ਲੈ ਗਈ, ਮਾਫੀ ਚਾਹੁੰਦੀ ਹਾਂ। ਸਾਰੇ ਇਕੱਠੇ ਹੋ ਕੇ ਜੋ ਇਹ ਆਪਾਂ ਧਰਨਾ ਲਾਇਆ ਬੱਚਿਆਂ ਦੇ ਇਨਸਾਫ ਲਈ, ਕੋਈ ਇਹ ਕੋਈ ਪੋਲੀਟੀਕਲ ਉਹ ਨਹੀਂ, ਕੁਛ ਨਹੀਂ। ਤੁਹਾਨੂੰ ਵਿਸ਼ਵਾਸ ਵੀ ਦਵਾਉਂਦੀ ਹਾਂ ਵੀ ਤੁਹਾਡੇ ਨਾਲ ਖੜੀ ਹਾਂ, ਖੜੀ ਰਹੂੰਗੀ। ਖੂਹ 'ਚ ਕਹੋਗੇ ਛਾਲ ਮਾਰ, ਮਾਰੂੰਗੀ, ਤੁਹਾਡੇ ਨਾਲ ਖੜੀ ਹਾਂ। ਮੈਂ ਦੁਬਾਰਾ ਫੇਰ ਆਪਦੀਆਂ ਭੈਣਾਂ ਦਾ ਧੰਨਵਾਦ ਕਰਦੀ ਹਾਂ, ਜਿਹੜੀ ਇੰਨੀ ਅੱਗ ਦੇ ਵਿੱਚ ਇਹ ਵੀ ਬੱਚੇ ਛੱਡ ਕੇ ਵਿਚਾਰੀਆਂ ਇੱਥੇ ਬੈਠੀਆਂ ਨੇ, ਹਮੇਸ਼ਾ ਨਾਲ ਖੜੀ ਹੋ। ਤੁਹਾਡਾ ਵੀ ਸਿਰ ਝੁਕਾ ਕੇ ਧੰਨਵਾਦ ਕਰਦੀ ਹਾਂ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।